ਕਰਾਮਾਤ ਹਮ ਐਸ ਦਿਖਾਈ, ਕਰਾਮਾਤ ਹਮ ਐਸ ਦਿਖਾਹੀ, ਹਮਰਾ ਸਿਰ ਤੂੰ ਪਾਵੈ ਨਾਹੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ ਪੁਨਾਨ ਭਾਨ ਰਹਿਮਤਾਂ ਦੇ ਮਾਲਕ, ਚਬਰ ਕਵਚ ਦੇ ਮਾਲਕ, ਰਹਿਮਤਾਂ ਦੇ ਘਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਵਿੱਤਰ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਜੋ ਆਪ ਜੀ ਹਰ ਰੋਜ਼ ਪ੍ਰਾਚੀਨ ਪੰਥ ਪ੍ਰਕਾਸ਼ ਦੀ ਕਥਾ ਦੇ ਨਾਲ ਜੁੜੇ ਹੋਏ ਹੋ, ਜੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਦਾ ਪ੍ਰਸੰਗ ਚੱਲ ਰਿਹਾ ਹੈ ਕਿ ਕਿਸ ਤਰ੍ਹਾਂ ਪਾਤਸ਼ਾਹ ਜੀ ਆਪ ਆਗਰੇ ਵਿੱਚ ਆਏ ਹਨ ਔਰ ਆਪਣੀ ਗ੍ਰਿਫਤਾਰੀ ਦਿੱਤੀ ਹੈ ਔਰ ਪਾਤਸ਼ਾਹ ਜੀ ਨੂੰ ਕਈ ਤਰ੍ਹਾਂ ਦੇ ਉਹਨਾਂ ਨੇ ਸਵਾਲ ਰੱਖੇ ਹਨ ਕਿ ਕਰਾਮਾਤ ਵਿਖਾਓ ਜਾਂ ਮੁਸਲਮਾਨ ਬਣੋ, ਨਹੀਂ ਤਾਂ ਸ਼ਹੀਦੀ ਕਬੂਲ ਕਰੋ। ਤਾਂ ਪਾਤਸ਼ਾਹ ਜੀ ਨੇ ਜੋ ਅੱਗੋਂ ਉਹਨਾਂ ਨੂੰ ਬਚਨ ਕਹੇ ਹਨ, ਹੁਣ ਆਪਾਂ ਉਹ ਸਰਵਣ ਕਰਨੇ ਹਨ। ਕਥਾ ਆਰੰਭ ਕਰਨ ਤੋਂ ਪਹਿਲੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਸੀਸ ਨੂੰ ਝੁਕਾਉਣਾ ਕਰੀਏ, ਉਚਾਰਨ ਕਰੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚੌਪਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਤਬ ਸਤਿਗੁਰ ਨੇ ਐਸ ਉਚਾਰਾ।
ਸਤਿਗੁਰੂ ਜੀ ਅੱਗੋਂ ਇਸ ਤਰ੍ਹਾਂ ਉਹਨੂੰ ਬੋਲੇ ਹਨ।
ਹਮਰਾ ਇਸ਼ਟ ਦੇਖੋ ਤੁਮ ਭਾਰਾ।
ਮਹਾਰਾਜ ਕਹਿੰਦੇ ਹਨ ਵੀ ਜਦੋਂ ਉਹਨੇ ਕਹਿਣਾ ਕੀਤਾ ਕਿ ਸਾਨੂੰ ਕੋਈ ਕਰਾਮਾਤ ਵਿਖਾ ਔਰੰਗਜ਼ੇਬ ਨੇ, ਜਾਂ ਸਾਨੂੰ ਤੂੰ ਐਂ ਕਰ ਵੀ ਮੁਸਲਮਾਨ ਬਣ ਜਾ, ਨਹੀਂ ਤਾਂ ਫਿਰ ਜਦੋਂ ਇਹ ਦੋਨੇ ਨਹੀਂ ਤੂੰ ਕਬੂਲਣੇ ਹਨ ਤਾਂ ਐਂ ਕਰ, ਫਿਰ ਜਿਹੜਾ ਸ਼ਹੀਦ ਹੋਣ ਲਈ, ਮਰਨ ਲਈ ਤਿਆਰ ਹੋ ਜਾ। ਸਤਿਗੁਰੂ ਜੀ ਕਹਿੰਦੇ ਹਨ ਅੱਗੋਂ ਉਚਾਰ ਕੇ ਵੀ ਹੇ ਔਰੰਗਜ਼ੇਬ, ਜਿਹੜਾ ਸਾਡਾ ਇਸ਼ਟ ਦੇਵ ਹੈ ਨਾ, ਉਹ ਬੜਾ ਵੱਡਾ ਭਾਰੀ ਹੈ, ਕਿਉਂਕਿ ਸਭ ਤੇ ਵੱਡਾ ਸਤਿਗੁਰ ਨਾਨਕ, ਗੁਰੂ ਨਾਨਕ ਪਾਤਸ਼ਾਹ ਜੀ ਆਪ ਪਰਮੇਸ਼ਰ ਹਨ। ਉਹਨਾਂ ਦੀ ਨੌਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਹਨ, ਜੋ ਉਹਨਾਂ ਦਾ ਨਿਰਗੁਣ ਸਰੂਪ ਹੈ। ਮਹਾਰਾਜ ਕਹਿੰਦੇ ਹਨ, ਉਹ ਬੜਾ ਵੱਡਾ ਭਾਰਾ ਹੈ।
ਕਰਾਮਾਤ ਹਮ ਐਸ ਦਿਖਾਹੀ।
ਕਹਿੰਦੇ ਇਸ ਤਰ੍ਹਾਂ ਤੈਨੂੰ ਹੁਣ ਅਸੀਂ ਕਰਾਮਾਤ ਵਿਖਾਉਣੀ ਹੈ।
ਹਮਰਾ ਸਿਰ ਤੂੰ ਪਾਵੈ ਨਾਹੀ।
ਕਹਿੰਦੇ ਜਿਹੜਾ ਸਾਡਾ ਸਿਰ ਹੈ ਨਾ, ਉਹ ਤੈਨੂੰ ਪ੍ਰਾਪਤ ਹੀ ਨਹੀਂ ਹੋਣਾਗਾ। ਤੂੰ ਸਿਰ ਕਲਮ ਕਰਾਏਂਗਾ, ਪਰ ਤੁਹਾਡਾ ਸਿਰ ਤੈਨੂੰ ਲੱਭਣਾ ਹੀ ਨਹੀਂ ਹੈ।
ਹਮਰੇ ਸਿਰ ਕੋ ਤੇਗ ਲਗਈਐ।
ਕਹਿੰਦੇ ਤੂੰ ਸਾਡੇ ਸਿਰ ਨੂੰ, ਸੀਸ ਨੂੰ ਤੇਗ ਲਗਾ।
ਕਟੈ ਨਾ ਕੋ ਕਰਾਮਾਤ ਦਿਖਈਐ।
ਸਤਿਗੁਰੂ ਜੀ ਉਹਨੂੰ ਪਲਚਾ ਰਹੇ ਹਨ ਕਿ ਵੀ ਸਤਿਗੁਰੂ ਜੀ ਨੇ ਤਾਂ ਪਤਾ ਸ਼ਹੀਦੀ ਦੇਣੀ ਹੀ ਦੇਣੀ ਹੈ। ਔਰ ਸਤਿਗੁਰੂ ਜੀ ਔਰੰਗਜ਼ੇਬ ਨੂੰ ਭੁਲੇਖੇ ਵਿੱਚ ਪਾ ਰਹੇ ਹਨ ਔਰ ਕਹਿੰਦੇ ਹਨ ਕਿ ਤੈਨੂੰ ਅਸੀਂ ਕਰਾਮਾਤ ਵਿਖਾਉਣੇ ਆ, ਤੂੰ ਸਾਡਾ ਸਿਰ ਕੱਟੇਗਾ, ਸਾਡਾ ਸਿਰ ਕਟੀਚਣਾ ਹੀ ਨਹੀਂ, ਜਾ ਤਲਵਾਰ ਤਿੱਖੀ ਕਰਕੇ ਲੈ ਆ।
ਤਲਵਾਰ ਤਿੱਖੀ ਕੋ ਲਿਆਇਓ ਬੇਸ।
ਕਹਿੰਦੇ ਜਾ ਭਾਲ ਕੇ ਤਿੱਖੀ ਜਿਹੀ ਕਰਕੇ ਕੋਈ ਚੰਗੀ ਜਿਹੀ ਤੇਗ ਲੈ ਕੇ ਆ।
ਚਲਤ ਭਇਸ ਜੋ ਕਟਤ ਹਮੇਸ਼।
ਉਹ ਲੈ ਕੇ ਆ ਜਿਹੜੀ ਹਰ ਰੋਜ਼ ਮਜਲੂਮਾਂ ਦੇ ਸਿਰ ਕੱਟਦੀ ਹੈ, ਮਜ਼ਲੂਮਾਂ ਨੂੰ ਕੱਟਦੀ ਹੈ, ਜਿਹੜੀ ਕਤਲ ਕਰਦੀ ਹੈ, ਜਿਹੜੀ ਹਰ ਰੋਜ਼ ਮਜਲੂਮਾਂ ਤੇ ਜ਼ੁਲਮ ਕਰਦੀ ਹੈ।
ਦੋਹਰਾ। ਐਸੇ ਐਸੇ ਬਚਨ ਕਹੈ ਗੁਰ ਬੈਠੇ ਚੌਂਕੀ ਨਾਏ।
ਔਰ ਇਸ ਤਰ੍ਹਾਂ ਦੇ ਬਚਨ ਕਹਿ ਕਹਿ ਕੇ ਸਤਿਗੁਰੂ ਜੀ ਨੇ ਉਹਨੂੰ ਉਕਸਾਉਣਾ ਕੀਤਾ ਔਰੰਗਜ਼ੇਬ ਬਾਦਸ਼ਾਹ ਨੂੰ। ਔਰ ਆਪ ਮਹਾਰਾਜ ਇਸ਼ਨਾਨ ਕਰਕੇ ਚੌਂਕੀ ਉੱਪਰ ਬੈਠੇ ਹਨ।
ਤੇਗ ਲਗਵਾਈ ਸੀਸ ਨਿਜ ਐਸੇ ਛਲ ਕੇ ਜਾਏ।
ਔਰ ਮਹਾਰਾਜ ਨੇ ਇਸ ਤਰ੍ਹਾਂ ਔਰੰਗਜ਼ੇਬ ਨੂੰ ਛਲ ਲਿਆ ਹੈ। ਔਰ ਸਤਿਗੁਰੂ ਜੀ ਨੇ ਉਹਨੂੰ ਕਈ ਤਰ੍ਹਾਂ ਦੇ ਬਚਨ ਕੀਤੇ ਕਿ ਤੈਨੂੰ ਅਸੀਂ ਕਰਾਮਾਤ ਵਿਖਾਉਣੀ ਹੈ। ਕਰਾਮਾਤ ਸਾਡੀ ਇਹ ਹੋਏਗੀ, ਸਾਡਾ ਸੀਸ ਨਹੀਂ ਤੈਨੂੰ ਲੱਭਣਾ। ਪਹਿਲੀ ਗੱਲ, ਤੇਰੀ ਤੇਗ ਨੇ ਸਾਡਾ ਸੀਸ ਕੱਟਣਾ ਹੀ ਕੋਈ ਨੀ ਗਾ। ਇਸ ਤਰ੍ਹਾਂ ਵੀ ਉਹਨੇ ਆਖਿਆ, ਮੈਂ ਵਾਕਾ ਜੋ ਕਰਾਮਾਤ ਵੇਖਾਂ ਇਹਨਾਂ ਦੀ, ਕਿਉਂ ਨਹੀਂ ਤਲਵਾਰ ਇਹਨਾਂ ਦਾ ਸਿਰ ਕੱਟਦੀ? ਜੇ ਸਿਰ ਕੱਟੇਗੀ ਤਾਂ ਵੇਖਾਂਗੇ ਕਿਉਂ ਨਹੀਂ ਇਹਨਾਂ ਦਾ ਸਿਰ ਲੱਭਦਾ ਨਹੀਂ। ਕਿਉਂਕਿ ਔਰੰਗਜ਼ੇਬ ਬਾਦਸ਼ਾਹ ਨੂੰ ਬਾਬੇ ਰਾਮ ਰਾਏ ਜੀ ਨੇ 72 ਕਲਾ ਵਿਖਾਈਆਂ ਸਨ ਔਰ ਉਹ ਕਰਾਮਾਤ ਦੇਖਣ ਦਾ ਭੁੱਖਾ ਸੀ। ਤਾਂ ਇਸ ਤਰ੍ਹਾਂ ਉਹਨੇ ਸਤਿਗੁਰੂ ਦੇ ਸੀਸ ਨੂੰ, ਸਤਿਗੁਰੂ ਜੀ ਨੇ ਉਹਨੂੰ ਛਾਲਿਆ ਔਰ ਆਪ ਸਤਿਗੁਰੂ ਜੀ ਨੇ ਆਪਣੇ ਸੀਸ ਨੂੰ ਕਲਮ ਕਰਾਉਣਾ ਕੀਤਾ ਹੈ।
ਚੌਪਈ। ਸੀਸ ਦਇਓ ਪਰ ਸਿਰ ਨਾ ਦਿਓ।
ਔਰ ਪਾਤਸ਼ਾਹ ਜੀ ਨੇ ਆਪਦਾ ਸੀਸ ਤਾਂ ਦੇ ਦਿੱਤਾ ਹੈ, ਪਰ ਸਿਰ ਨਹੀਂ ਦਿੱਤਾ, ਕਿਉਂਕਿ ਜਿਹੜਾ ਸਿਦਕ ਹੈ ਨਾ, ਸਿੱਖੀ ਸਿਦਕ ਦੇ ਨਾਲ ਹੀ ਟਿਕੀ ਹੈ।
ਸੀਸ ਦਿਓ ਪਰ ਸਿਰ ਨਾ ਦਿਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਆਖਿਆ ਵੀ ਸਿਰ ਉਹਨਾਂ ਨੇ ਦੇ ਦਿੱਤਾ ਸਾਡੇ ਪਿਤਾ ਜੀ ਨੇ, ਪਰ ਜਿਹੜਾ ਆਪਦਾ ਸਿੱਖੀ ਸਿਦਕ ਸੀ ਨਾ, ਉਹ ਨਹੀਂ ਡੋਲਣ ਦਿੱਤਾ, ਉਹਦੇ ਤੋਂ ਨਹੀਂ ਪਿਛਾਂਹ ਹਟੇ ਹਨ।
ਆਪਣੋ ਧਰਮ ਕਰਮ ਰਖ ਲਿਓ।
ਔਰ ਜਿਵੇਂ ਔਰੰਗਜ਼ੇਬ ਬਾਦਸ਼ਾਹ ਕਹਿੰਦਾ ਸੀ ਕਿ ਤੇਰਾ ਜਿਹੜਾ ਸਰੀਰ ਹੈ ਨਾ, ਉਹ ਗਾਂ ਦੇ ਚੰਮ ਦੇ ਵਿੱਚ ਮੜ੍ਹ ਕੇ ਉਹਨੂੰ ਧੁੱਪੇ ਮੈਦਾਨ ਦੇ ਵਿੱਚ ਰੱਖਿਆ ਜਾਊਗਾ। ਔਰ ਮਹਾਰਾਜ ਨੇ ਵੇਖੋ ਆਪਣਾ ਸੀਸ ਦੇ ਕੇ ਸਾਰਾ ਜਿਹੜਾ ਹਿੰਦੂ ਧਰਮ ਉਹ ਵੀ ਰੱਖ ਲਿਆ, ਜਿਹੜਾ ਆਪਦਾ ਕਰਮ ਹੈ ਕਿ ਗਾਂ ਦੇ ਚੰਮ ਦੇ ਨਾਲ ਸਰੀਰ ਨਹੀਂ ਲਾਉਣਾ, ਉਹਨੂੰ ਵੀ ਰੱਖਣਾ ਕੀਤਾ ਹੈ।
ਚਰਮ ਕੱਚੈ ਤੇ ਸਰੀਰ ਬਚਾਇਓ।
ਔਰ ਕੱਚੇ ਕੰਮ ਤੋਂ, ਕੱਚੇ ਚੰਮ ਤੋਂ ਮਹਾਰਾਜ ਪਾਤਸ਼ਾਹ ਜੀ ਨੇ ਜਿਹੜਾ ਆਪਦਾ ਸਰੀਰ ਹੈ ਉਹਨੂੰ ਬਚਾਉਣਾ ਕਰ ਲਿਆ ਹੈ।
ਤੁਰਕਨ ਕੈ ਸਿਰ ਸੀਸ ਲਗਾਇਓ।
ਔਰ ਪਾਤਸ਼ਾਹ ਜੀ ਨੇ ਜਿਹੜਾ ਆਪਦਾ ਸਿਰ ਹੈ ਨਾ, ਜਿਹੜਾ ਆਪਦਾ ਸੀਸ ਹੈ, ਉਹਦਾ ਜਿਹੜਾ ਪਾਪ ਹੈ ਨਾ, ਉਹ ਔਰੰਗਜ਼ੇਬ ਬਾਦਸ਼ਾਹ ਸਾਰੀ ਤੁਰਕ ਬਾਦਸ਼ਾਹੀ ਦੇ ਸਿਰ ਮੜ੍ਹ ਦਿੱਤਾ ਹੈ।
ਉਨ ਮੂੜਨ ਯਹ ਕਲਾ ਨਾ ਜਾਣੀ।
ਉਹਨਾਂ ਮੂਰਖਾਂ ਨੇ ਇਹ ਸਤਿਗੁਰੂ ਜੀ ਦੀ ਕਲਾ ਨੂੰ ਨਹੀਂ ਜਾਣਨਾ ਕੀਤਾ ਹੈ।
ਹਮ ਸਿਰ ਸਿਰ ਲਾਵਣ ਗਲ ਠਾਨੀ।
ਔਰ ਇਹ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਤਿਗੁਰੂ ਜੀ ਨੇ ਤਾਂ ਉਹਨਾਂ ਦੇ ਗਲ ਵਿੱਚ ਆਪ ਦੋਸ਼ ਪਾ ਦਿੱਤਾ, ਉਹਨਾਂ ਦੇ ਮੱਥੇ ਤੇ ਆਪ ਦੋਸ਼ ਲਿਖ ਦਿੱਤਾ ਹੈ, ਜਿਹੜਾ ਬੜਾ ਵੱਡਾ ਘੋਰ ਪਾਪ ਹੈ ਨਾ, ਮਹਾਰਾਜ ਨੇ ਆਪ ਉਹਨਾਂ ਨੂੰ ਛਲ ਕੇ ਉਹਨਾਂ ਦੇ ਸਿਰ ਇਹ ਪਾਪ ਲਾ ਦਿੱਤਾ ਹੈ।
ਯੋ ਸਤਿਗੁਰ ਬੜ ਸਾਕਾ ਕੀਓ।
ਇਸ ਤਰ੍ਹਾਂ ਸਤਿਗੁਰੂ ਜੀ ਨੇ ਵੱਡਾ ਸਾਕਾ ਕਰ ਦਿੱਤਾ ਹੈ।
ਪਰ ਸੁਆਰਥ ਹਿਤ ਨਿਜ ਸਿਰ ਦਿਓ।
ਔਰ ਪਰਾਏ ਧਰਮ ਦੀ ਰੱਖਿਆ ਵਾਸਤੇ ਮਹਾਰਾਜ ਨੇ ਆਪਣਾ ਜਿਹੜਾ ਸਿਰ ਹੈ ਉਹ ਬਲੀਦਾਨ ਕੀਤਾ ਹੈ।